ਕੀਤੀ ਜਾਂਦੀ ਆ। ਜਿੰਨੀਆਂ ਵੀ ਰੋਂਗ ਪਾਰਕਿੰਗ ਗੱਡੀਆਂ ਲੱਗੀਆਂ ਆ, ਇਹ ਗੱਡੀਆਂ ਨੂੰ ਲੈ ਜਾਓ, ਨਹੀਂ ਤਾਂ ਟੋ ਕੀਤੀਆਂ ਜਾਊਗੀਆਂ। ਕੋਈ ਵੀ ਰੋਡ ਤੇ ਵਹੀਕਲ ਨਾ ਹੋਵੇ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜਿੰਨੀਆਂ ਵੀ ਰੋਂਗ ਪਾਰਕਿੰਗ ਗੱਡੀਆਂ ਲੱਗੀਆਂ ਆ, PB 08 EP 0190 Innova, 0190 Innova ਤੋਰ ਲਓ, ਨਹੀਂ ਤਾਂ ਟੋ ਕੀਤੀ ਜਾਊਗੀ। PB 08 FA 1451 Venue, 1451, 1451। ਸ਼੍ਰੀਮਾਨ ਜੀ, ਤੋਰ ਦੇ ਅੱਗੇ, 1451। ਸ਼੍ਰੀਮਾਨ ਜੀ, ਗੱਡੀ ਲੈ ਜਾਓ ਅੱਗੇ। ਕੋਈ ਵੀ ਗੱਡੀ ਰੋਡ ਤੇ ਨਾ ਲੱਗੇ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਰੋਡ ਤੇ ਨਾ ਲਾਓ ਸ਼੍ਰੀਮਾਨ ਜੀ, ਪਾਰਕ ਕਰੋ। ਜਿੰਨੀਆਂ ਵੀ ਰੋਂਗ ਪਾਰਕਿੰਗ ਗੱਡੀਆਂ ਲੱਗੀਆਂ, ਇਹ ਗੱਡੀਆਂ ਨੂੰ ਲੈ ਜਾਓ, ਨਹੀਂ ਤਾਂ ਟੋ ਕੀਤੀਆਂ ਜਾਊਗੀਆਂ।